ਕਲਗੀ ਵਾਲੇ ਕਹਿੰਦੇ ਉਹਨੂੰ ਦੁਨੀਆ ਇਹ ਕਹੂਗੀ ਕਿ ਬੈਰੀਆਂ ਨੇ ਘੇਰ ਕੇ ਸਾਹਿਬਜ਼ਾਦੇ ਨੂੰ ਖਤਮ ਕਰਤਾ। ਘੇਰ ਕੇ ਮਾਰੇ ਜਾਣਾ ਗੱਲ ਹੋਰ ਹੁੰਦੀ ਹੈ, ਮੈਦਾਨੇ ਜੰਗ 'ਚ ਕੁੱਦ ਕੇ ਆਪ ਜਾ ਕੇ ਸ਼ਹਾਦਤ ਦੇਣੀ ਉਹ ਗੱਲ ਹੋਰ ਹੁੰਦੀ ਹੈ। ਸ਼ਹੀਦ ਹੋ ਜਾਣਾ ਤੇ ਮਾਰੇ ਜਾਣਾ, ਇਸ ਗੱਲ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਆਓ ਪਿਆਰ ਨਾਲ ਤੱਕੋ, ਕਲਗੀ ਵਾਲੇ ਗੁਰੂ ਕਹਿੰਦਾ ਮੇਰੇ ਪੁੱਤਰ ਨੂੰ ਮੈਂ ਚਾਹੁੰਦਾ ਸ਼ਹੀਦੀ ਤਾਂ ਪਾਵੇ, ਪਰ ਇੱਥੇ ਸਮਾਂ ਨਹੀਂ ਉਹਦਾ, ਉਹਦਾ ਸਮਾਂ ਤਾਂ ਅੱਗੇ ਹੈ। ਮਹਾਰਾਜ ਜਾਣਦੇ ਸੀ ਮੈਂ ਬਚਨ ਕੀਤਾ ਜੀਤਾ ਨਾ, ਦੋ ਸਰਹੰਦ ਦੀਆਂ ਕੰਧਾਂ ਅੰਦਰ ਤੇ ਦੋ ਮੰਗੇ ਚਮਕੌਰ ਗੜੀ। ਮੈਂ ਦੋ ਤਾਂ ਚਮਕੌਰ ਮੰਗੇ ਨੇ, ਇੱਥੇ ਨਹੀਂ ਅਜੀਤ ਸਿੰਘ ਨੂੰ ਸ਼ਹੀਦ ਹੋਣ ਦੇਣਾ। ਜੀਵਨ ਸਿੰਘ ਅਜੀਤ ਸਿੰਘ ਨੂੰ ਲੈ ਕੇ ਆ, ਉਹਨੂੰ ਕਹਿ ਦੇ ਗੁਰੂ ਜੀ ਦਾ ਹੁਕਮ ਹੈ ਅੱਗੇ ਜਾਣਾ। ਸਤਿਗੁਰੂ ਕਲਗੀ ਵਾਲੇ ਦੇਖਾ ਭਲਾ ਬਾਬਾ ਜੀਵਨ ਸਿੰਘ ਨੂੰ ਡਿਊਟੀ ਹੈ ਕਿਉਂ ਲਾਉਂਦੇ?
ਹੋ ਜੈਤਾ ਜੀ ਨੂੰ ਕਲਗੀ ਧਰਨੇ ਕੋਲ ਬੁਲਾਇਆ ਹੈ, ਰਹਿ ਗਿਆ ਮਗਰ ਅਜੀਤ ਗੁਰਾਂ ਮੁਖੋਂ ਫਰਮਾਇਆ ਹੈ। ਹੋਏ ਗੌਰ ਕਰੀ ਨਾ ਆਪਾਂ ਅੱਖੀਂ ਪਾ ਕੇ ਮਿਹਰ ਲਿਆ, ਜੀਵਨ ਸਿੰਘਾ ਜੀਤ ਸਿਓ ਜ਼ਾਲਮ ਨੇ ਘੇਰ ਲਿਆ। ਭੁੱਲੇ ਕਸਮ ਕਰਾਣਾ, ਭੁੱਲੇ ਕਸਮ ਕਰਾਨ ਖੁਦਾ ਨੂੰ ਦਿਲੋਂ ਭੁਲਾ ਕੇ ਦੇ ਦਿੱਤਾ ਹੱਲਾ ਬੋਲ ਜ਼ਾਲਮਾ ਸਮਾਂ ਟਕਾ ਕੇ ਦੇ। ਜ਼ਾਲਮ ਲੋਕ ਹਜ਼ਾਰਾਂ ਕਰੀਤਾ ਕਾਬੂ ਸ਼ੇਰ ਲਿਆ, ਜੀਵਨ ਸਿੰਘਾ ਜੀਤ ਸਿਓ ਜ਼ਾਲਮ ਨੇ ਘੇਰ ਲਿਆ। ਮੁਸ਼ਕਲ ਬਚ ਕੇ ਆਉਣਾ, ਹਾਂ ਮੁਸ਼ਕਲ ਬਚ ਕੇ ਆਉਣਾ, ਬੜੇ ਸ਼ਮੇਰ ਖੜੇ ਵੈਰੀ, ਅਰਜਨ ਪੁੱਤ ਅਭਿਮਨਿਊ ਬੰਨੂ ਘੇਰ ਖੜੇ ਵੈਰੀ। ਤੋੜ ਜੋਧਿਆ ਘੇਰਾ, ਤੋੜ ਜੋਧਿਆ ਘੇਰਾ, ਪਰਬਤਾਂ ਭੰਨ ਸਮੇਰ ਲਿਆ। ਜ਼ਾਲਮ ਹਾਏ ਜੀਵਨ ਸਿੰਘਾ ਜੀਤ ਸਿਆ ਜ਼ਾਲਮ ਨੇ ਘੇਰ ਲਿਆ। ਨਾਟਕ ਸਾਡੇ ਨਾਲ, ਨਾਟਕ ਸਾਡੇ ਨਾਲ ਖੇਡਿਆ ਬਾਈ ਤਾਰਾ ਨੇ, ਬਾਰ ਮਗਰ ਦੀ ਕਰਿਆ ਹਾਂ ਕਰਿਆ ਪੱਥਰ ਪੂਜ ਗਦਾਰਾਂ ਨੇ। ਭੰਗੜੇ ਪਾਣ ਪਹਾੜੀ ਆਖਣ ਪਕੜ ਦਲੇਰ ਲਿਆ, ਜੀਵਨ ਸਿੰਘਾ ਜੀਤ ਸਿਓ ਜ਼ਾਲਮ ਨੇ ਘੇਰ ਲਿਆ। ਮੁਸ਼ਕਲ ਹੈ ਹਮਾਰਾ, ਹਾਂ ਹੁਕਮ ਹਮਾਰਾ ਆਖੇ ਉਸ ਨੂੰ ਵਾਪਸ ਆਵਣ ਦਾ, ਹਜੇ ਵਕਤ ਨਹੀਂ ਆਇਆ ਲਾੜੀ ਮੌਤ ਆਵਣ ਦਾ।
ਹੋਣਹਾਰ ਬਲਵਾਨ, ਹੋਣਹਾਰ ਬਲਵਾਨ, ਸੂਰਮਾ ਨਾਨਕ ਮੇਰ ਲਿਆ। ਜੀਵਨ ਸਿੰਘਾ ਜੀ ਦਸਿਆ ਜ਼ਾਲਮ ਨੇ ਘੇਰ ਲਿਆ। ਉਹਦੇ ਸਿੰਘ ਨੂੰ ਨਾਲ, ਉਹਦੇ ਸਿੰਘ ਨੂੰ ਨਾਲ ਲਿਜਾ, ਰਣ ਅੰਦਰ ਜਾ ਛੇਤੀ, ਸੂਰਬੀਰ ਨੂੰ ਰਣ ਭੂਮੀ ਚੋਂ ਮੋੜ ਲਿਆ ਛੇਤੀ। ਪਨ ਵੀ ਜੋ ਜਾਣਾ ਸਤਿਗੁਰ ਸਮਾਂ ਨਹੇਰ ਲਿਆ। ਜੀਵਨ ਸਿੰਘਾ ਜੀ ਦਸਿਆ ਜ਼ਾਲਮ ਨੇ ਘੇਰ ਲਿਆ। ਹੁਕਮ ਮੰਨ ਕੇ ਸਤਿਗੁਰੂ ਜੀ ਨੂੰ ਸੀਸ ਝੁਕਾਇਆ ਹੈ, ਰਣ ਭੂਮੀ ਵੱਲ ਜੈਤਾ ਜੀ ਨੇ ਚਾਲਾ ਪਾਇਆ ਹੈ। ਆਖੇ ਸ਼ਹਿਰ ਬਰਾੜ, ਆਖੇ ਸ਼ਹਿਰ ਬਰਾੜ, ਵੀਰ ਨੇ ਘੋੜਾ ਫੇਰ ਲਿਆ। ਜੀਵਨ ਸਿੰਘਾ ਜੀ ਦਸਿਆ ਜ਼ਾਲਮ ਨੇ ਘੇਰ ਲਿਆ।